ਘਰੇ ਮਤਲਬ ਕੰਮ ਕਰਦੇ ਹੋ, ਇਹਦਾ ਵਪਾਰ ਕਰਦੇ ਹੋ ਬੱਕਰਿਆਂ ਦਾ, ਹਨਾ? ਕਿੰਨੇ ਤੁਹਾਡੇ ਰੱਖੇ ਹੋਏ ਨੇ ਘਰੇ?
ਮੇਰੇ ਕੋਲ ਸਾਢੇ ਛੇ ਸੌ ਹੈ ਜੀ, ਸਾਢੇ ਛੇ ਪੌਣੇ ਸੱਤ ਸੌ ਕੁਛ ਨਾਲ ਲਿਆ ਨੇ, ਸਾਢੇ ਛੇ ਸੌ ਘਰੇ ਆ।
ਅਸੀਂ ਤਾਂ ਬੱਚੇ ਲੈ ਕੇ ਜਾਂਦੇ ਹਾਂ ਇੱਥੋਂ, ਠੀਕ ਹੈ, ਅੱਛੇ ਚੰਗੇ ਬਿੱਟਲ ਨਸਲ ਦੇ ਬੱਕਰੇ ਲੈ ਕੇ ਜਾਂਦੇ ਹਾਂ। ਬੱਚੇ ਪੰਜ ਪੰਜ ਸੱਤ ਸੱਤ ਹਜ਼ਾਰ ਦੇ ਬੱਚੇ ਮਿਲ ਜਾਂਦੇ ਆਪਾਂ ਨੂੰ।
ਇਹ ਅਸੀਂ ਮੰਗ ਰਹੇ ਦੋ ਲੱਖ ਪੱਚੀ ਹਜ਼ਾਰ। ਚੰਗਾ।
ਕਿੰਨਾ ਲੱਗਿਆ ਇਹਦਾ?
ਇਹਦਾ ਲੱਗਿਆ ਡੇਢ ਲੱਖ, ਡੇਢ ਲੱਖ।
ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ Jagtar Singh Sidhu ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ ਤੁਹਾਡੇ ਆਪਣੇ YouTube channel Jagtar Singh Sidhu ਨਾਲ। ਅੱਜ ਅਸੀਂ ਪਹੁੰਚੇ ਹੋਏ ਹਾਂ ਦੇਸ਼ ਦੀ ਮਸ਼ਹੂਰ ਬੱਕਰਿਆਂ ਦੀ ਮੰਡੀ, ਜੋ ਹਰ ਸਾਲ ਲੱਗਦੀ ਹੈ ਮਲੇਰਕੋਟਲਾ ਵਿਖੇ। ਇੱਥੇ ਬਕਰੀਦ ਦੇ ਮੌ- ਹਜ਼ਾਰਾਂ ਜੋ ਬੱਕਰੇ ਹਨ ਇੱਥੇ ਕੁਰਬਾਨੀ ਵਾਸਤੇ ਜਾਂ ਵੈਸੇ ਵੀ ਵੇਚਣ ਵਾਸਤੇ ਵੱਖ-ਵੱਖ ਸਟੇਟਾਂ ਤੋਂ ਆਉਂਦੇ ਹਨ ਅਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਆ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਕਪਿਲ ਹੈ ਤੇ ਮੈਂ ਸ਼੍ਰੀ ਅ, ਗੰਗਾਨਗਰ ਜ਼ਿਲ੍ਹੇ ਰਾਜਸਥਾਨ ਤੋਂ ਹਾਂ।
ਠੀਕ ਹੈ।
ਤੇ ਬੀਏ ਫਾਈਨਲ ਹੁਣੇ ਫਾਈਨਲ ਕਰ ਰਿਹਾ ਤੇ ਬੀਪੀਐਡ ਚੱਲ ਰਹੀ ਹੈ ਮੇਰੀ।
ਜੀ ਜੀ ਜੀ। ਅੱਜ ਕੱਲ੍ਹ ਕਰੇਜ ਹੈ ਨਾ ਨੌਜਵਾਨੀ 'ਚ ਵੀ ਬੀਏ ਕਰੋ ਜਾਂ ਪਲੱਸ ਟੂ ਕਰੋ, ਆਈਲੈਟਸ ਦੇ ਬੈਂਡ ਲਾਓ ਤੇ ਕੈਨੇਡਾ ਜਾਓ। ਤੁਹਾਡਾ ਨਹੀਂ ਬਾਹਰ ਜਾਣ ਦਾ ਮਨ ਕਰਿਆ?
ਨਹੀਂ ਜੀ, ਕਦੇ ਘਰ ਵਾਲਿਆਂ ਨੇ ਵੀ ਨਹੀਂ ਦੱਸਿਆ ਇਹ ਬਾਰੇ ਵੀ ਹਾਂ ਆਪਾਂ ਨੂੰ ਬਾਹਰ ਜਾਣਾ ਚਾਹੀਦਾ ਹੈ, ਕੁਛ ਇਹੋ ਜਿਹਾ ਸਿਸਟਮ ਵੀ। ਠੀਕ ਹੈ, ਆਪਣੇ ਕਮਾ ਇੱਥੇ ਵੀ ਇੰਨਾ ਹੀ ਕਮਾ ਸਕਦੇ ਜਿੰਨਾ ਆਪਾਂ ਬਾਹਰ ਕਮਾ ਸਕਦੇ ਹਾਂ। ਬਸ ਬੰਦੇ 'ਚ ਮਿਹਨਤ ਕਰਨ ਦਾ ਜਨੂੰਨ ਹੋਣਾ ਚਾਹੀਦਾ ਬਸ। ਤੇ
ਤੁਸੀਂ ਮੁੱਖ ਤੌਰ ਤੇ ਕਾਰੋਬਾਰ ਕਰਦੇ ਹੋ ਬੱਕਰਿਆਂ ਦਾ, ਹਾਂ, ਬੱਕਰੇ ਬੱਕਰੀਆਂ ਨਹੀਂ ਪਾਲਦੇ ਹੋ ਕਈ ਸਾਲ, ਕਿੰਨੇ ਸਾਲਾਂ ਤੋਂ? ਤੁਹਾਡੇ ਬਾਬੇ ਦਾਦੇ ਪਾਲਦੇ ਹੋਣਗੇ?
ਹਾਂ, ਸਾਡੇ ਤਾਂ ਪੀੜ੍ਹੀ ਤੋਂ ਚੱਲ ਰਿਹਾ ਜੀ। ਪਹਿਲਾਂ ਮੇਰੇ ਮਾਮਾ ਜੀ ਪਾਲਦੇ ਹੁੰਦੇ ਸੀ, ਹੁਣ ਉਹਨਾਂ ਦੇ ਮਤਲਬ ਮੁੰਡਾ ਜੋ ਉਹ ਕੰਮ ਕੰਮ ਕਰਦਾ ਹੈ, ਉਹਦੇ ਨਾਲ ਹੁਣ ਮੈਂ ਵੀ ਸ਼ੁਰੂ ਕਰ ਲਿਆ ਜੀ। ਬਹੁਤ ਬਹੁਤ ਵਧੀਆ, ਹਾਂ, ਖੁਸ਼ ਦਿਲ ਇਨਸਾਨ ਹੈ ਸਾਰੇ ਦੇ ਸਾਰੇ, ਵਧੀਆ ਬੋਲਣ ਚਾਲਣ 'ਚ ਵੀ ਬਹੁਤ ਵਧੀਆ ਹੈ।
ਹਾਂਜੀ।
ਹਾਂਜੀ ਹਾਂਜੀ।
ਭਾਈਚਾਰਕ ਸਾਂਝ ਇੱਥੇ ਬਹੁਤ ਵਧੀਆ, ਜੋ ਸਾਡੇ ਮੁਸਲਮ ਵੀਰ ਨੇ ਬਹੁਤ ਹੀ ਅ, ਕਰਦੇ ਹਨ, ਆਪਣਾ ਸਭ ਦਾ ਸਤਿਕਾਰ ਕਰਦੇ ਹਨ। ਤੇ ਤੁਹਾਡੇ ਕੋਲੇ ਹੁਣ ਕਿੰਨੇ ਜਾਨਵਰ ਨੇਗੇ?
ਜੀ ਮੈਂ ਤਾਂ ਪੰਜਾਹ ਜਾਨਵਰ ਲੈ ਕੇ ਆਇਆ ਸੀ ਤੇ ਹੁਣ ਆਪਣੇ ਲਗਭਗ ਤਾਂ ਵਿਕ ਹੀ ਗਏ, ਹੁਣ ਸੱਤ ਅੱਠ ਕੋਈ ਰਹੇ ਹੈ।
ਠੀਕ ਹੈ।
ਤੇ ਵਧੀਆ ਮੁਨਾਫਾ ਵੀ ਆਪਣਾ ਹੋ ਰਿਹਾ, ਐਵੇਂ ਵੀ ਨਹੀਂ ਵੀ ਘਾਟਾ ਘੂਟਾ ਲੱਗਦਾ, ਵੀ ਮਿਹਨਤ ਕਰਦੇ ਆ ਤਾਂ ਫਿਰ ਆਪਣਾ ਉਹਨਾਂ ਮੁੱਲ ਵੀ ਮਿਲ ਜਾਂਦਾ ਆਪਾਂ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਲੋਕੀ ਕਹਿੰਦੇ ਵੀ ਰਿਸਕ ਲੈਣਾ ਨਹੀਂ ਚਾਹੁੰਦੇ, ਵੀ ਇੱਥੇ ਤਾਂ ਕਮਾਈ ਹੈ ਨਹੀਂ ਤੇ ਘਾਟਾ ਲੱਗਦਾ ਹੈ, ਕੋਈ ਵੀ ਬਿਜ਼ਨਸ ਕਰ ਲਈਏ ਕੋਈ ਪ੍ਰੋਫਿਟ ਨਹੀਂ ਮਿਲਦਾ, ਆਪਾਂ ਨੂੰ ਬਾਹਰ ਜਾਣਾ ਪੈਣਾ, ਉੱਥੇ ਜਾ ਕੇ ਲਾਈਫ ਸੈੱਟ ਹੋ ਜਾਊਗੀ। ਆਹ ਸਿਸਟਮ ਮਤਲਬ ਜਿਨ੍ਹਾਂ ਦੀ ਥਿੰਕਿੰਗ ਆਈ ਹੈ ਨਾ, ਉਹ ਬਹੁਤ ਗਲਤ ਚੱਲ ਰਿਹਾ ਹੈ। ਅੱਜ ਦੇ ਯੁਵਾ ਜਿਹੜੇ ਆ ਨਾ, ਉਹਨਾਂ ਨੂੰ ਬਸ ਇੱਥੇ ਹਾਰਡ ਵਰਕ ਕਰਨ ਦਾ ਹੈ ਹੀ ਨਹੀਂ, ਮਤਲਬ ਮਤਲਬ ਕਰ ਲਈਏ ਆਪਾਂ ਇੱਥੇ, ਤੇ ਉਹ ਕਹਿੰਦੇ ਵੀ ਠੀਕ ਆ ਬਾਹਰ ਚੱਲਾਂਗੇ, ਆਪਣੀ ਜ਼ਿੰਦਗੀ ਸੈੱਟ ਹੈ। ਪਰ ਮੈਨੂੰ ਐਵੇਂ ਲੱਗਦਾ ਆਪਾਂ ਇੱਥੇ ਕਮਾਵਾਂਗੇ ਨਾ, ਉਹ ਤੋਂ ਜਦ ਮਿਹਨਤ ਕਰਾਂਗੇ ਤਾਂ ਉਹ ਤੋਂ ਜ਼ਿਆਦਾ ਆਪਾਂ ਇੱਥੇ ਕਮਾ ਲਾਂਗੇ। ਪਰ ਆਪਣੇ ਯੁਵਾ ਤੇ ਪਤਾ ਨਹੀਂ ਕੀ ਸਿਸਟਮ ਹੋ ਰੱਖਿਆ ਹੈ ਅੱਜ ਦੀ, ਸਾਰੇ ਕੁਝ ਦੇਖ ਦੇਖ ਕੇ ਚੱਲਦੇ ਵੀ ਆਪਾਂ ਚਲੋ ਬਾਹਰ ਚੱਲੀਏ, ਬਾਹਰ ਚੱਲੀਏ, ਉੱਥੇ ਪੈਸਾ, ਇੱਥੇ ਕੋਈ ਹੈ ਹੀ ਨਹੀਂ ਕੁਛ।
ਬਸ ਆਹ
ਜੋ ਕੰਮ ਯੂਥ ਬਾਹਰ ਕਰਦਾ, ਉਹ ਇੱਥੇ ਵੀ ਕਰ ਸਕਦਾ ਹੈ।
ਹਾਂ, ਇੱਥੇ ਵੀ ਕਰ ਸਕਦਾ, ਬਸ ਜਨੂੰਨ ਹੋਣਾ ਚਾਹੀਦਾ ਬੰਦੇ।
ਤੇ ਮੈਨੂੰ ਇਹ ਗੱਲ ਦੱਸੋ ਵੀ ਜਦੋਂ ਬੱਕਰਾ ਪਾਲਣ ਦੀ ਕੀ ਵਿਧੀ ਹੈ, ਇਹ ਕਿੰਨੇ ਸਾਲਾਂ ਦਾ ਵਿਕ ਜਾਂਦਾ, ਕਿੰਨਾ ਵੇਟ ਹੁੰਦਾ, ਤਾਂ ਕੀ ਖੁਰਾਕ ਹੁੰਦੀ ਹੈ ਇਹਦੀ?
ਹਾਂ ਵੀ ਅਸੀਂ ਤਾਂ ਬੱਚੇ ਲੈ ਕੇ ਜਾਂਦੇ ਹਾਂ ਇੱਥੋਂ, ਠੀਕ ਹੈ, ਅੱਛੇ ਚੰਗੇ ਬਿੱਟਲ ਨਸਲ ਦੇ ਬੱਕਰੇ ਲੈ ਕੇ ਜਾਂਦੇ ਹਾਂ ਬੱਚੇ, ਪੰਜ ਪੰਜ ਸੱਤ ਸੱਤ ਹਜ਼ਾਰ ਦੇ ਬੱਚੇ ਮਿਲ ਜਾਂਦੇ ਆਪਾਂ ਨੂੰ।
ਉਧਰ ਘੁਮਾ ਦਿਓ।
ਤੇ ਉਹ ਤੋਂ ਬਾਅਦ ਆਪਾਂ ਘਰੇ ਲਿਆ ਕੇ ਤੇ ਉਹਦੀ ਸਾਲ ਡੂਢ ਸਾਲ ਇੱਥੇ ਮਤਲਬ ਈਦ ਦੇ ਜਿਹੜੇ ਕੁਰਬਾਨੀ ਦਾ ਲੱਗ- ਬੱਕਰਾ ਲੱਗਦਾ ਨਾ ਜਿਹੜਾ, ਉਹਦਾ ਮਤਲਬ ਦੋ ਦੰਦ ਹੋਣਾ ਜ਼ਰੂਰੀ ਜ- ਹੈ, ਜਿਵੇਂ ਚੌਦਾਂ ਸਾਲ ਦਾ, ਚੌਦਾਂ ਮਹੀਨਿਆਂ ਦਾ ਹੋਣਾ ਜ਼ਰੂਰੀ ਆ ਉਹ, ਠੀਕ ਹੈ।
ਹੂੰ। ਅੱਛਾ।
ਉਹ ਤੋਂ ਛੋਟੇ ਦੀ ਕੁਰਬਾਨੀ ਨਹੀਂ ਲੱਗਦੀ ਇੱਥੇ।
ਹੂੰ ਹੂੰ ਹੂੰ
ਤੇ ਉਹਦੇ ਵਾਸਤੇ ਆਪਾਂ ਨੂੰ ਵੀ ਚਾਰੇ 'ਚ ਗੁਆਰ ਦਾ ਜਿਹੜਾ ਉਹ ਕਚਰਾ ਨਹੀਂ ਹੁੰਦਾ, ਨੀਰਾ ਜਿਹਨੂੰ ਆਪਾਂ ਬੋਲਦੇ ਆ, ਇੱਕ ਤਾਂ ਉਹ ਚਾਹੀਦਾ ਹੁੰਦਾ, ਤੇ ਦੂਜੀ ਥੋੜ੍ਹਾ ਬਹੁਤ ਦਾਣਾ ਜਿਵੇਂ ਕਣਕ ਹੋ ਗਈ, ਜੌਂ ਹੋ ਗਏ, ਤੇ ਆ ਜਿਹੜੇ ਆਪਣੇ ਦਾਲਾਂ ਦਾ ਉਹਨਾਂ ਦਾ ਕਚਰਾ ਹੋ ਗਿਆ ਆ ਜੀ, ਠੀਕ ਹੈ, ਮਿਲਾਵਟ ਜਿਹਾ ਕਰਕੇ ਤੇ ਦਲੀਆ ਦੁਲੀਆ ਇਹਨੂੰ ਪਾਉਣਾ ਪੈਂਦਾ ਹੈ।
ਹੂੰ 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 ਹੂੰ।
ਕੋਈ ਖਾਸ ਡਾਈਟ ਨਹੀਂ, ਪਰ ਪ੍ਰੋਫਿਟ ਅੱਛਾ ਹੈ।
ਠੀਕ। ਕੋਈ ਸਰਕਾਰ ਵੱਲੋਂ ਕੋਈ ਸਬਸਿਡੀ ਵਗੈਰਾ, ਕੋਈ ਸਹਾਇਤਾ?
ਆ ਵੀ ਸੇਵਾ ਤਾਂ ਹੈਗੀ ਹੈ, ਪਰ ਠੀਕ ਹੈ, ਆਪਾਂ ਤਾਂ ਆਪਣੇ ਘਰ ਦੇ ਵੱਲੋਂ ਕਰ ਰੱਖਿਆ ਹੈ ਵੀ ਆਪਾਂ ਨੂੰ ਸਬਸਿਡੀ ਵੀ ਮਿਲਦੀ ਹੈ।
ਹੂੰ।
ਪੱਚੀ ਬੱਕਰੀਆਂ ਤੇ ਇੱਕ ਬੱਕਰਾ ਮਿਲਦਾ ਆਪਾਂ ਨੂੰ, ਡੇਢ ਲੱਖ ਰੁਪਈਆ ਆਪਾਂ ਨੂੰ ਸਰਕਾਰ ਸਬਸਿਡੀ ਦਿੰਦੀ ਹੈ।
ਹਾਂ,
ਪਰ ਆਪਣੇ ਤਾਂ ਘਰ ਤੋਂ ਹੀ ਕਰ ਰੱਖਿਆ, ਫਿਰ ਕੋਈ ਹੈ ਨਹੀਂ ਨਾ ਸਿਸਟਮ ਇਹੋ ਜਿਹਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਤੇ ਆਪਾਂ ਵੱਧ ਤੋਂ ਵੱਧ ਸੱਤਰ ਹਜ਼ਾਰ ਦਾ ਬੱਕਰਾ ਵੇਚਿਆ ਜੀ।
ਤਿੰਨ ਕਿੱਲੋ ਦਾ?
ਉਹ ਸੀਗਾ ਆਪਣੇ ਨੱਬੇ ਪਚਾਨਵੇਂ ਕਿੱਲੋ ਦਾ ਸੀਗਾ ਤੇ ਪੰਤਾਲੀ ਪਲੱਸ ਹਾਈਟ ਸੀਗੀ ਉਹਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ। ਕੰਮ ਨਹੀਂ ਕਰਦੇ ਉਹਨਾਂ ਤੋਂ ਗੱਲਾਂ ਕਰਨ ਦਾ ਮਤਲਬ ਆਹੀ ਹੈ ਵੀ ਹਾਂ ਠੀਕ, ਕੰਮ ਤਾਂ ਹੁੰਦਾ ਨਹੀਂ ਉਹਨਾਂ ਤੋਂ, ਉਹ ਤਾਂ ਆਹੀ ਗੱਲ ਕਹਿੰਦੇ ਆ ਵੀ ਠੀਕ ਹੈ, ਕੀ ਹੈ ਇਹਨਾਂ 'ਚ, ਕੁਛ ਨਹੀਂ ਗਾ।
ਹੂੰ
ਪਰ ਜੇ ਆਪਾਂ ਮਿਹਨਤ ਕਰਾਂਗੇ ਤਾਂ ਬਹੁਤ ਕੁਛ ਹੈ, ਜੇ ਨਹੀਂ ਬੈਠ ਕੇ ਗੱਲਾਂ ਕਰਾਂਗੇ ਫਿਰ ਕੁਛ ਨਹੀਂ ਗਾ, ਉਹ ਗੱਲ ਹੈ ਜੀ।
ਹੂੰ ਹੂੰ ਹੂੰ। ਯਾਨੀ ਤੁਸੀਂ ਬੀਏ ਕਰਨ ਤੋਂ ਬਾਅਦ ਇਹ ਕੰਮ ਤੁਸੀਂ ਇਹ 'ਚ ਪੈ ਗਏ।
ਹਾਂ
ਬਹੁਤ ਵਧੀਆ ਮੁਨਾਫੇ ਵਾਲਾ ਕੰਮ ਹੈ, ਘਰ ਦਾ ਕੰਮ ਹੈ, ਹਨਾ?
ਹਾਂ ਵੀ ਠੀਕ ਹੈ, ਖੁਦ ਦਾ ਬਿਜ਼ਨਸ ਹੈ, ਜੇ ਘਾਟਾ ਵੀ ਲੱਗਦਾ ਤਾਂ ਪਹਿਲੀ ਗੱਲ ਤਾਂ ਘਾਟਾ ਲੱਗਦਾ ਨਹੀਂ, ਮਿਹਨਤ ਕਰਾਂਗੇ ਤਾਂ ਨਹੀਂ ਲੱਗਦਾ।
ਹਾਂ।
ਜੇ ਬਹਿ ਕੇ ਕਹਿ ਦਈਏ ਵੀ ਹਾਂ ਆਪਣਾ ਪੰਜਾਹ ਹਜ਼ਾਰ ਦਾ ਵਿਕ ਜੂਗਾ, ਆਪਾਂ ਸੇਵਾ ਨਹੀਂ ਕਰਦੇ ਇਹਦੀ, ਫਿਰ ਤਾਂ ਘਾਟਾ ਹੀ ਲੱਗਣਾ ਜੀ।
ਹੂੰ
ਹਾਂ, ਵੈਸੇ ਵੀ ਮਿਹਨਤ ਕਰਾਂਗੇ ਤਾਂ ਕੋਈ ਘਾਟਾ ਨਹੀਂਗਾ, ਵਧੀਆ ਪ੍ਰੋਫਿਟ ਹੈ ਆਪਣਾ ਤੇ ਪੜ੍ਹਾਈ ਵੀ ਚੱਲੀ ਜਾਂਦੀ ਹੈ। ਕਈ ਕਹਿੰਦੇ ਵੀ ਕੰਮ ਕਰਦੇ ਹੋ ਤਾਂ ਪੜ੍ਹਾਈ ਨਹੀਂ ਹੁੰਦੀ, ਆਪਣੀ ਪੜ੍ਹਾਈ ਵੀ ਚੱਲੀ ਜਾਂਦੀ ਹੈ ਤੇ ਚੰਗਾ ਪੈਸਾ ਵੀ ਕਮਾਈ ਜਾਂਦੇ ਆ।
ਹਾਂਜੀ, ਆਪਾਂ ਇੱਕ ਸਾਥੀ ਨੂੰ ਹੋਰ ਮਿਲਦੇ ਹਾਂ, ਇਹ ਰਾਜਸਥਾਨ ਤੋਂ ਨੇ ਵੀ। ਇਹਨਾਂ ਕੋਲ ਬੱਕਰੇ ਵੀ ਕਾਫੀ ਅ, ਵਧੀਆ ਮਿਹਨਤ ਕੀਤੀ ਉਹ ਤਕੜੇ ਬੱਕਰੇ ਨੇ। ਹਾਂਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਕੈਲਾਸ਼।
ਕਿੱਥੋਂ ਆਏ ਹੋ?
ਰਾਜਸਥਾਨ, ਬੀਕਾਨੇਰ ਜ਼ਿਲ੍ਹਾ, ਬੀਕਾਨੇਰ, ਪਿੰਡ ਛਤਰਗੜ੍ਹ।
ਕਿੰਨੇ ਸਾਲ ਤੋਂ ਆ ਰਹੇ ਹੋ ਇੱਥੇ?
इधर आ रहे बारह साल ਤੋਂ। जानवर ले गए अस्सी नब्बे नग लेके आई ਸੀ, सत्तर पचहत्तर अस्सी बकरे बिक गए, दस बारह बकरे खड़े, दो बड़े बकरे खड़े, बाकी छोटे बकरे खड़े।
ਹੂੰ। ਇਹ ਬੱਕਰੇ ਦੀ ਕਿੰਨਾ ਵੇਟ ਹੈ ਤੇ ਕਿੰਨੀ ਉਮਰ ਹੈ?
ਇਹ ਬੱਕਰੀ ਦੀ ਉਮਰ ਹੋਈ ਹੁਣ ਢਾਈ ਸਾਲ ਦੀ ਔਰ ਬੱਕਰੇ ਦਾ ਵਜ਼ਨ ਹੈ ਇੱਕ ਕੁਇੰਟਲ ਸੱਠ ਕਿਲੋ।
ਜੀ।
ਅੱਠ ਦੰਦ ਬੱਕਰਾ ਹੈ, ਨਇਆ ਬੱਕਰਾ ਹੈ।
ਹੂੰ।
ਇਹ ਅਸੀਂ ਮੰਗ ਰਹੇ ਦੋ ਲੱਖ ਪੱਚੀ ਹਜ਼ਾਰ ਸਿੰਗਲ ਬੱਕਰੇ ਦਾ।
ਠੀਕ ਹੈ। ਕਿੰਨਾ ਲੱਗਿਆ? ਕਿੰਨਾ ਲੱਗਿਆ ਤੇ?
ਇਹਦਾ ਲੱਗਿਆ ਡੇਢ ਲੱਖ, ਡੇਢ ਲੱਖ ਹੈ।
ਡੇਢ ਲੱਖ ਲੱਗ ਚੁੱਕਿਆ। ਹੂੰ ਹੂੰ ਹੂੰ। ਠੀਕ ਹੈ, ਠੀਕ ਹੈ।
ਹਾਈਟ ਹੈ ਬੱਕਰੇ ਦੀ ਚੁਤਾਲੀ ਇੰਚ ਹਾਈਟ ਹੈ, ਇੱਕ ਸੌ ਸੱਠ ਵਜ਼ਨ ਹੈਗਾ, ਢਾਈ ਸਾਲ ਦੀ ਉਮਰ ਹੈ ਜੀ।
ਕਿੰਨੀ? ਚੌਲੀ। ਠੀਕ ਠੀਕ। ਕੀ ਖੁਰਾਕ ਖਾਂਦੇ ਨੇ? ਇਹਨੂੰ ਰੱਖਣ ਰਖਾਅ ਵਾਸਤੇ ਕਿੰਨਾ ਇਹਦਾ?
ਉਹ ਖੁਰਾਕ ਬਹੁਤ ਖਾਂਦੇ ਹੈ, ਖਰਚਾ ਵੀ ਬਹੁਤ ਪੈਂਦਾ ਹੈ ਔਰ ਦੁੱਧ ਪੀਂਦੇ ਹੈ ਟਾਈਮ ਦਾ ਪੰਜ ਕਿਲੋ, ਜੋ ਹੈ ਕਣਕ ਹੈ, ਪੱਤੀ ਹੈ, ਗੁਆਰਾ ਹੈ, ਬਹੁਤ ਕੁਝ ਖਰਚਾ ਕਰਨਾ ਪੈਂਦਾ, ਮਿਹਨਤ ਬਹੁਤ ਹੈਗੀ, ਬਹੁਤ ਬਾਹਲੀ ਬਾਹਲੀ ਮਿਹਨਤ ਹੈਗੀ ਇਹਦੇ ਵਿੱਚ।
ਹੂੰ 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 ਹੂੰ।
ਤਾਂ ਕਰਕੇ ਪਸ਼ੂ ਤਿਆਰ ਹੁੰਦੇ।
ਸੋ ਵੀਰ ਕਹਿੰਦਾ ਵੀ ਡੇਢ ਲੱਖ ਰੁਪਇਆ ਲੱਗ ਚੁੱਕਿਆ ਤੇ ਤੇ ਬਾਕੀ ਦੇਖਦੇ ਆਂਗੇ ਵੇਚਣਗੇ।
ਮਾੜੇ ਨਹੀਂ ਹੈ, ਠੀਕ ਹੈ, ਰੇਟ ਲਈ ਜਾਂਦੇ ਹੈ, ਲੈ ਬੱਕਰੇ ਲਈ ਜਾਂਦੇ ਹੈ।
ਬਹੁਤ ਵਧੀਆ, ਮਲੇਰਕੋਟਲੇ ਵਿੱਚ ਬਹੁਤ ਭਾਈਚਾਰਕ ਸਾਂਝ ਹੈ, ਇੱਥੇ ਬਹੁਤ ਲੋਕ ਪਿਆਰ ਕਰਦੇ ਨੇਗੇ, ਹਨਾ?
ਲੋਕ ਪਿਆਰ ਕਰਦੇ ਹੈ, ਸਾਡੇ ਸਾਰੇ ਬੰਦੇ ਘਰ ਦੇ ਹੈ। ਬਾਰਾਂ ਸਾਲ ਸਾਨੂੰ ਇੱਧਰ ਹੋ ਗਏ ਆਂਦੇ ਨੂੰ, ਕੋਈ ਦਿੱਕਤ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਬਲਕਾਰ ਸਿੰਘ ਜੀ।
ਕਿੱਥੋਂ ਆਏ ਹੋ?
ਜਗਰਾਉਂ ਦੇ ਨਾਲ ਸਿੱਧਵਾਂ ਬੇਟ ਪਿੰਡ ਹੈ ਜੀ।
ਠੀਕ ਹੈ ਜੀ। ਕਦੋਂ ਆਏ ਸੀ ਇੱਥੇ ਮੰਡੀ 'ਚ?
ਅੱਜ ਚਾਰ ਕੁ ਵਜੇ ਆਏ ਜੀ।
ਕਿੰਨੇ ਲੈ ਕੇ ਆਏ ਜਾਨਵਰ ਇੱਥੇ ਵੇਚਣ ਵਾਸਤੇ?
ਤੇਈ ਲੈ ਗਏ ਸੀ ਤੇ ਦਸ ਵੇਚ ਤੇ ਤੇਰਾਂ ਰਹਿ ਗਏ।
ਅੱਜ ਫਿਰ ਰਹੋਗੇ ਇੱਥੇ ਅੱਜ?
ਨਹੀਂ, ਅੱਜ ਚਲੇ ਜਾਂਗੇ, ਦਸ ਕੁ ਵਜੇ ਚਲੇ ਜਾਂਗੇ, ਜਿੰਨੇ ਕੁ ਵੇਚ ਕੇ ਵੇਚ ਜਾਂਗੇ।
ਵਾਪਸ ਲੈ ਜਾਓਗੇ? ਤੇ ਤੁਸੀਂ ਘਰੇ ਮਤਲਬ ਕੰਮ ਕਰਦੇ ਹੋ, ਇਹਦਾ ਵਪਾਰ ਕਰਦੇ ਹੋ ਬੱਕਰਿਆਂ ਦਾ, ਹਨਾ? ਕਿੰਨੇ ਤੁਹਾਡੇ ਰੱਖੇ ਹੋਏ ਨੇ ਘਰੇ?
ਮੇਰੇ ਕੋਲ ਸਾਢੇ ਛੇ ਸੌ ਹੈ ਜੀ, ਸਾਢੇ ਛੇ ਪੌਣੇ ਸੱਤ ਸੌ ਹੈਗੇ। ਕੁਛ ਨਾਲ ਲਿਆਂਦੇ, ਸਾਢੇ ਛੇ ਸੌ ਘਰੇ ਆਈਟਮ।